ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਜਿੱਥੇ ਵੀ ਕਿਤੇ ਬੈਠੀ ਹੈ, ਉਹਨਾਂ ਨੂੰ ਆ ਰਹੇ 23 ਸਤੰਬਰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮਹਾਨ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਜੀ 1215 ਚ ਫਰੀਦਕੋਟ ਉਹਨਾਂ ਨੇ ਆਪਦੇ ਚਰਨ ਪਾਏ ਸੀ ਇਸ ਪਵਿੱਤਰ ਧਰਤੀ ਤੇ। ਸਭ ਤੋਂ ਪਹਿਲਾਂ ਆ ਕੇ ਉਹ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ। ਉਹਨਾਂ ਨੇ ਗੋਦੜੀ ਸਾਹਿਬ ਠਹਿਰਾਓ ਕੀਤਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਪਹਿਲਾਂ ਇਹਨੂੰ ਲੀਰ ਮਹਿਲ ਕਹਿੰਦੇ ਸੀ। ਤੇ ਇੱਥੇ ਠਹਿਰਾਓ ਤੋਂ ਬਾਅਦ ਬਾਬਾ ਜੀ ਨੂੰ ਸਧਾਰਨ ਵਿਅਕਤੀ ਸਮਝ ਕੇ, ਉਦੋਂ ਇਹ ਗੜ੍ਹੀ ਕਹਿ ਲਓ, ਕਿਲ੍ਹਾ ਕਹਿ ਲਓ, ਇਹਦਾ ਨਿਰਮਾਣ ਹੋ ਰਿਹਾ ਸੀ ਤੇ ਵਗਾਰ ਵਾਲਾ ਜਿਹੜਾ ਲੇਬਰ ਦਾ ਜਿਹੜਾ ਜ਼ਮਾਨਾ ਸੀਗਾ, ਉਹ ਜਿਹੜੇ ਰਾਜੇ ਦੇ ਛੋਟੇ ਕਰਿੰਦੇ ਸੀ, ਉਹਨਾਂ ਨੇ ਸਧਾਰਨ ਕੱਪੜਿਆਂ 'ਚ ਬਾਬਾ ਜੀ ਨੂੰ ਵੇਖ ਕੇ ਤੇ ਵਗਾਰ ਤੇ ਲਾ ਲਿਆ ਤੇ ਗਾਰੇ ਦੀ ਟੋਕਰੀ ਚੁਕਾ ਤੀ। ਤੇ ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਕੋਈ ਕਰਨੀ ਵਾਲਾ ਫਕੀਰ ਆ, ਬਾਬਾ ਜੀ ਦੀ ਜਿਹੜੀ ਗਾਰੇ ਵਾਲੀ ਟੋਕਰੀ ਸੀ ਗਿੱਠ ਉੱਚੀ ਜਾਂਦੀ ਸੀ, ਤੇ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ। ਤੇ ਫਿਰ ਉਹਨਾਂ ਨੇ ਜਿਹੜਾ ਉਦੋਂ ਦਾ ਇੱਥੋਂ ਦਾ ਚੌਧਰੀ ਸੀ, ਮੋਕਲ ਸੀ, ਉਹਨੂੰ ਜਾ ਕੇ ਬੇਨਤੀ ਕੀਤੀ ਕਿ ਆਓ ਜੀ, ਉਹਨਾਂ ਤੋਂ ਆਪਾਂ ਮਾਫੀ ਮੰਗੀਏ। ਫਿਰ ਉਹ ਖੁਦ ਆ ਕੇ ਬਾਬਾ ਜੀ ਤੋਂ ਉਹਨਾਂ ਨੇ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋਈ ਹੈ। ਤੇ ਬਾਬਾ ਜੀ ਨੇ ਵੀ ਸੋਚਿਆ ਵੀ ਮੇਰਾ ਗੋਦੜੀ ਬਿਨਾਂ ਨਹੀਂ ਫਕੀਰਾਂ ਦਾ ਲਿਬਾਸ ਹੁੰਦਾ, ਤੇ ਨਾ ਮੇਰਾ ਗੋਦੜੀ ਬਿਨਾਂ ਸਰੇ ਤੇ ਨਾ ਮੇਰੇ ਬਿਨਾਂ ਗੋਦੜੀ ਦਾ ਸਰੇ ਉਧਰ, ਕਿਉਂਕਿ ਗੋਦੜੀ ਦੀ ਖੁੱਦੋ ਬਣਾ ਲਈ ਸੀਗੀ। ਫਿਰ ਇੱਥੇ ਬਾਬਾ ਜੀ ਨੇ ਉੱਥੇ ਵੀ ਆਪਦੀ 2 ਦਿਨ ਰਹੇ, 4 ਦਿਨ ਰਹੇ, ਗੋਦੜੀ ਸਾਹਿਬ ਵਾਲੇ ਸਥਾਨ ਤੇ ਭਗਤੀ ਕੀਤੀ, ਪਰ ਇੱਥੇ 40 ਦਿਨਾਂ ਦਾ ਇਸਲਾਮ 'ਚ, ਜਿੱਥੇ ਹੁਣ ਮੌਜੂਦਾ ਟਿੱਲਾ ਸਾਹਿਬ ਹੈ, ਚਲੀਹਾ ਕੱਟਿਆ ਇਸਲਾਮ 'ਚ, 40 ਦਿਨ ਉਹਨਾਂ ਨੇ ਇੱਥੇ ਭਗਤੀ ਕੀਤੀ ਤੇ ਆਪਦੇ ਪਵਿੱਤਰ ਚਰਨਾਂ ਨਾਲ ਇਹ ਜਿਹੜਾ ਸਥਾਨ ਆ ਪਵਿੱਤਰ ਕੀਤਾ। ਤੇ ਹੁਣ ਸੇਖੋਂ ਸਾਹਿਬ ਜਿਹੜੇ ਸਾਡੇ ਜਿਹੜੇ ਫਾਊਂਡਰ ਚੇਅਰਮੈਨ ਸੀ, ਸੰਸਥਾਪਕ ਸੀਗੇ, ਉਹਨਾਂ ਨੇ 1969 ਚ ਇਹਦਾ ਜਿਹੜਾ ਇਸ ਸਥਾਨ ਦਾ ਸੇਵਾ ਸੰਭਾਲੀ ਸੀ ਤੇ 54 ਸਾਲ ਸੇਵਾ ਕਰਕੇ 10 ਦਸੰਬਰ 1923 ਨੂੰ ਉਹਨਾਂ ਦਾ ਦੇਹਾਂਤ ਹੋਇਆ। ਔਰ ਉਹਨਾਂ ਨੇ ਐਡੀ ਵੱਡੀ ਲੰਮੀ ਸੇਵਾ ਕੀਤੀ, ਕਿਉਂਕਿ ਅੱਗੇ ਵੀ ਮੈਂ ਕਹਿੰਦਾ ਹੁੰਦਾ, ਜਿਹੜੀ ਮਹਾਨਤਾ ਹੈ ਨਾ, ਉਹ ਦਿਨਾਂ ਮਹੀਨਿਆਂ 'ਚ, ਸਾਲਾਂ 'ਚ ਨਹੀਂ ਮਾਪੀ ਜਾਂਦੀ, ਉਹ ਸਦੀਆਂ 'ਚ ਮਾਪੀ ਜਾਂਦੀ ਹੈ। ਅੱਧੀ ਸਦੀ ਤੋਂ ਉੱਪਰ 4 ਸਾਲ ਕੋਈ ਛੋਟੀ ਗੱਲ ਨਹੀਂ। ਇੱਕ ਬੰਦੇ ਨੇ ਮੁੱਖ ਸੇਵਾਦਾਰ ਦੇ ਤੌਰ ਤੇ ਐਡੀ ਵੱਡੀ ਸੇਵਾ ਕੀਤੀ ਔਰ ਇੰਨੀਆਂ ਇੰਸਟੀਟਿਊਸ਼ਨ ਮਤਲਬ ਦਿੱਤੀਆਂ, ਜਿੱਥੇ ਇੱਟ ਰੱਖ ਤੀ ਸੰਸਥਾ ਬਣ ਗਈ। ਤੇ ਇਹ ਉਹਨਾਂ ਦੇ ਦੇਹਾਂਤ ਤੋਂ ਬਾਅਦ ਦੂਜਾ ਆਗਮਨ ਪੁਰਬ ਹੈ।
جیہڑا آپاں ہر ਸਾਲ ਦੀ ਤਰ੍ਹਾਂ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਸਾਰੇ ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਇਸ ਇਲਾਕੇ ਦੀ, ਇਸ ਜ਼ਿਲ੍ਹੇ ਦੀ, ਦੂਰੋਂ ਦੂਰੋਂ ਲੋਕ ਇੱਥੇ ਆਉਣਗੇ, ਉਹ ਆਪਾਂ ਮਨਾਉਣ ਜਾ ਰਹੇ ਹਾਂ। 19 ਤਰੀਕ ਨੂੰ ਸੁਬਹ ਟਿੱਲਾ ਬਾਬਾ ਫਰੀਦ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪੈਣਗੇ। ਉਪਰੰਤ ਇੱਥੋਂ ਦੇ ਮਾਨਯੋਗ ਡਿਪਟੀ ਕਮਿਸ਼ਨਰ ਉੱਥੇ ਆ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਇੱਕ ਰਸਮੀ ਜਿਹੜੀ ਸ਼ੁਰੂਆਤ, ਰਵਾਇਤ ਹੈ ਜਿਹੜੀ, ਉਹ ਮੇਲੇ ਦੀ ਸ਼ੁਰੂਆਤ ਕਰਾਉਣਗੇ।
ਅਵਾਰਡ ਦਿੱਤੇ ਜਾ ਰਹੇ ਆ, ਉਹ ਕਿਹੜੇ?
ਹਾਂ, ਇਸ ਵੇਲੇ ਅਸੀਂ ਇੱਕ ਤਾਂ ਸੇਖੋਂ ਸਾਹਿਬ ਦੇ ਜਿਉਂਦਿਆਂ ਜੀ ਇਮਾਨਦਾਰੀ ਦਾ ਅਵਾਰਡ ਬੰਦ ਕਰ ਦਿੱਤਾ ਸੀ, ਕਿਉਂਕਿ ਇਮਾਨਦਾਰੀ ਦਾ ਬੰਦੇ ਦੀਆਂ ਸੋਚਾਂ ਹੀ ਇਮਾਨਦਾਰ ਹੈ ਨਹੀਂ, ਸੱਚੀ ਗੱਲ ਹੈ। ਬੰਦਾ ਕਿਵੇਂ ਇਮਾਨਦਾਰ ਹੋ ਸਕਦਾ? 24 ਘੰਟੇ ਠੱਗੀ ਦੀਆਂ ਸਕੀਮਾਂ ਸੋਚੀ ਜਾਂਦਾ, ਕਿਵੇਂ ਠਿੱਬੀ ਲਾਉਣੀ ਹੈ ਇੱਕ ਦੂਜੇ ਨੂੰ, ਸੁੱਤਾ ਪਿਆ ਵੀ ਸੋਚੀ ਜਾਂਦਾ। ਪਰ ਜਿਹੜੇ ਬੰਦੇ ਅਸੀਂ ਕੀਤੇ ਸੀਗੇ, ਕਰਦੇ ਰਹੇ ਹਾਂ, ਉਹ ਬਹੁਤ ਨੇਕ ਬੰਦੇ ਸੀਗੇ। ਹੋ ਸਕਦਾ ਕਿਸੇ 'ਚ ਕੋਈ ਗਲਤੀ ਹੋਵੇ, ਕਿਉਂਕਿ ਕੁਰਸੀ ਤੇ ਬਹਿ ਕੇ ਜ਼ਰੂਰੀ ਨਹੀਂ ਕਿ ਨਗਦੀ ਦੇ ਰੂਪ 'ਚ ਵੱਢੀ ਲਈ ਜਾਵੇ ਜਾਂ ਕੋਈ ਜਾਇਦਾਦ ਦੇ ਰੂਪ 'ਚ ਗਿਫਟ ਲਏ ਜਾਣ। ਤੇ ਇਹ ਜਿਹੜੀ ਹੁੰਦੀ ਹੈ ਨਾ, ਕੁਰਸੀ ਤੇ ਬਹਿ ਕੇ ਕਿਸੇ ਦੀ ਮੈਰਿਟ ਇਗਨੋਰ ਕਰਨੀ, ਕਿਸੇ ਆਪਦੇ ਬੌਸ ਦੀ ਪ੍ਰੈਸ਼ਰ ਥੱਲੇ ਕਿਸੇ ਦੀ ਗਲਤ ਫੈਸਲਾ ਕਰਨਾ ਜਾਂ ਕੋਈ ਹੋਰ ਫਾਇਦੇ ਦੇਣੇ, ਇਹ ਵੀ ਤਾਂ ਬੇਈਮਾਨੀ ਹੈ ਨਾ। ਇੱਕ ਡੀਸੀ ਇੱਥੇ ਆਇਆ ਸੀ, ਉਹਨੇ ਲਿਖਤਾ ਸੀਗਾ ਵੀ ਮੈਨੂੰ ਦੀਵਾਲੀ ਤੇ ਕੋਈ ਗਿਫਟ ਨਾ ਦਿਓ, ਤੇ ਨਹੀਂ ਦੀਵਾਲੀ ਤੇ ਡੀਸੀਆਂ ਨੂੰ ਤੇ ਦੂਜੇ ਵੱਡਿਆਂ ਅਫਸਰਾਂ ਨੂੰ ਢੇਰ ਸਾਰੇ ਗਿਫਟ ਇਕੱਠੇ ਹੋ ਜਾਂਦੇ ਆ। ਤੇ ਉਹ ਅਵਾਰਡ ਅਸੀਂ ਬੰਦ ਕਰਤਾ ਸੀ, ਬਾਅਦ ਚ ਕਿੰਤੂ ਪਰੰਤੂ ਹੁੰਦਾ ਸੀ। ਨੋਬਲ ਪ੍ਰਾਈਜ਼ ਵਾਲੇ ਵੀ ਇਮਾਨਦਾਰੀ ਤੇ ਅਵਾਰਡ ਨਹੀਂ ਦਿੰਦੇ, ਬਾਕੀ ਹਰ ਸਬਜੈਕਟ ਤੇ ਉਹ ਸਾਇੰਸ ਤੇ, ਫਿਜ਼ਿਕਸ ਤੇ, ਕੈਮਿਸਟਰੀ ਤੇ, ਸਾਹਿਤ ਤੇ, ਸਮਾਜ ਸੇਵਾ ਤੇ, ਪੀਸ ਤੇ, ਸਭ ਕਾਸੇ ਤੇ ਅਵਾਰਡ ਦਿੰਦੇ ਆ, ਪਰ ਇਮਾਨਦਾਰੀ ਤੇ ਨਹੀਂ। ਇਮਾਨਦਾਰੀ ਕਿਸੇ ਦੀ ਤਸਦੀਕ ਨਹੀਂ ਕੀਤੀ ਜਾ ਸਕਦੀ। ਬੰਦਾ ਤੁਰਿਆ ਜਾਂਦਾ ਇਮਾਨਦਾਰ ਆ, ਤੁਰਿਆ ਜਾਂਦਾ ਠੱਗ ਆ, ਇਹਦਾ ਪਤਾ ਹੀ ਕੋਈ ਨਹੀਂ। ਕਈ ਵਾਰੀ ਕਰੋੜ ਤੇ ਝਾਤ ਨਹੀਂ ਮਾਰਦਾ ਤੇ ਕਈ ਵਾਰੀ ਰੁਪਈਏ ਤੇ ਹੀ ਬੇਈਮਾਨ ਹੋ ਜਾਂਦਾ। ਤੇ ਹੁਣ ਅਸੀਂ ਜਿਹੜਾ ਦਿੰਨੇ ਆਂ, ਇੱਕ ਤਾਂ ਅਵਾਰਡ ਉਹੀ ਪੁਰਾਣਾ ਸਮਾਜ ਸੇਵੀ ਅਵਾਰਡ ਜਿਹੜਾ ਦਿੰਨੇ ਆਂ। ਪਹਿਲਾਂ ਉਹ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਸੀ, ਪਰ ਜਦੋਂ ਅਸੀਂ ਬਾਬਾ ਫਰੀਦ ਇਮਾਨਦਾਰੀ ਅਵਾਰਡ ਬੰਦ ਕਰ ਦਿੱਤਾ ਤੇ ਉਹਦਾ ਨਾਂ ਅਸੀਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਰੱਖ ਦਿੱਤਾ, ਜਿਹਦੇ 'ਚ 1 ਲੱਖ ਰੁਪਈਆ ਰਾਸ਼ੀ ਹੁੰਦੀ ਹੈ। ਉਹਦੇ ਵਾਸਤੇ ਅਸੀਂ 10 ਸਤੰਬਰ ਤੱਕ ਅਰਜ਼ੀਆਂ ਮੰਗੀਆਂ। ਅਰਜ਼ੀਆਂ ਇੱਥੇ ਬਾਬਾ ਫਰੀਦ ਪਬਲਿਕ ਸਕੂਲ ਹਰਿੰਦਰਾ ਨਗਰ ਚੇਅਰਮੈਨ ਸਾਹਿਬ ਦੇ ਦਫ਼ਤਰ 'ਚ, ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਕੋਈ ਭਾਵੇਂ ਉਹ ਸੰਸਥਾਵਾਂ, ਭਾਵੇਂ ਨਿੱਜੀ ਰੂਪ 'ਚ ਹੈ, ਉਹ ਇੱਥੇ ਉਹ ਪਹੁੰਚਾ ਸਕਦੇ ਆ ਆਪਦਾ ਪੂਰਾ ਵੇਰਵਾ, ਬਾਇਓਡਾਟਾ, ਜੋ ਉਹਨਾਂ ਨੇ ਕੰਮ ਕੀਤਾ, ਪਰ ਨਾਲ ਕੋਈ ਦੋ ਬੰਦੇ ਉਹਨਾਂ ਦੀ ਦੂਜਾ ਰਿਕਮੈਂਡੇਸ਼ਨ ਕਰਨ। ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ, ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ 50,000 ਹੈ। ਤੇ ਉਹਦੇ ਵਾਸਤੇ ਜਿਹੜੇ ਉਹ ਅਸੀਂ ਕੋਈ ਸਾਹਿਤ ਕਿਸੇ ਨੇ ਨਾਮਨਾ ਖੱਟਿਆ ਹੋਵੇ, ਕਿਸੇ ਨੇ ਕਲਾ 'ਚ ਖੱਟਿਆ ਹੋਵੇ, ਕਿਸੇ ਨੇ ਕੋਈ ਵਿੱਦਿਆ 'ਚ ਬਹੁਤ ਇਲਾਕੇ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਵੇ, ਇਹ ਖੇਡਾਂ 'ਚ ਕੀਤਾ ਹੋਵੇ, ਇਹਦੀ ਸਾਰੀ ਦੋਨਾਂ ਅਵਾਰਡਾਂ ਦੀ ਜੁਰਿਡਿਕਸ਼ਨ ਪੰਜਾਬ ਹੈ।
ਤੇ ਉਹਦੇ ਵਾਸਤੇ ਵੀ ਇਹੀ ਸ਼ਰਤਾਂ ਕਿ ਉਹ ਆਪਦੇ ਵੇਰਵੇ ਸਹਿਤ ਕਿਸੇ ਦੋ ਬੰਦਿਆਂ ਤੋਂ ਰਿਕਮੈਂਡੇਸ਼ਨ ਨਾਲ ਆਪਦੀ ਅਰਜ਼ੀ ਭੇਜ ਸਕਦਾ। ਫਿਰ ਸਾਡੀ ਸਮੁੱਚੀ ਕਮੇਟੀ ਪਹਿਲਾਂ ਉਹਨੂੰ ਸ਼ਾਰਟ ਲਿਸਟ ਕਰਦੀ ਹੈ। ਸ਼ਾਰਟ ਲਿਸਟ ਕਰਨ ਤੋਂ ਅਸੀਂ ਬਹੁਤ ਬਰੀਕੀ ਨਾਲ ਆਪ ਛਾਣਬੀਣ ਕਰਕੇ ਆਪਦੇ ਹਰ ਸੋਰਸ ਤੋਂ ਜਿੰਨਾ ਅਸੀਂ ਕਰ ਸਕਦੇ ਹਾਂ ਮੈਕਸੀਮਮ ਉਹਦੀ ਖੋਜਬੀਨ ਕਰਨ ਤੋਂ ਬਾਅਦ ਅਸੀਂ ਉਹ ਅਵਾਰਡ ਦੇਣ ਦਾ ਉਹਨਾਂ ਦੇ ਨਾਂ ਅਨਾਉਂਸ ਕਰਦੇ ਹਾਂ।
ਤੇ ਜਿਹੜਾ ਅਵਾਰਡ ਦੀ ਗੱਲ ਕੀਤੀ ਹੈ, ਪੰਜਾਬ 'ਚ ਕਿ ਹਿੰਦੁਸਤਾਨ 'ਚ ਕਿਤੋਂ ਵੀ ਬੰਦਾ?
ਨਹੀਂ, ਨਹੀਂ, ਇਹਦੀ ਜੁਰਿਸਡਿਕਸ਼ਨ ਸਿਰਫ ਤੇ ਸਿਰਫ ਪੰਜਾਬ ਆ, ਕਿਉਂਕਿ ਬਾਬਾ ਫਰੀਦ ਜੀ ਦੇ ਆਪਾਂ ਆਗਮਨ ਪੁਰਬ ਮਨਾਉਣੇ ਆ ਤੇ ਬਾਬਾ ਫਰੀਦ ਜੀ ਸੱਚੀ ਗੱਲ ਆ ਵੀ ਪੰਜਾਬੀ ਬੋਲੀ ਦੇ ਮੋਢੀ ਸੀਗੇ ਤੇ ਇਹਦੇ ਵਿੱਚ ਅਸੀਂ ਪੰਜਾਬੀਆਂ ਨੂੰ ਇਨਵੋਲਵ ਕੀਤਾ ਇਹਦੇ 'ਚ। ਪਰ ਇਹ ਨਹੀਂ ਜਿਹੜੇ IAS, IPS, UPSC ਚੋਂ ਬੰਦੇ ਅਫਸਰ ਆਉਂਦੇ, ਉਹਨਾਂ ਨੂੰ ਪੰਜਾਬ ਕੇਡਰ ਵੀ ਮਿਲਿਆ ਹੁੰਦਾ, ਕੰਮ ਤਾਂ ਉਹਨਾਂ ਨੇ ਪੰਜਾਬ 'ਚ ਕੀਤਾ ਹੁੰਦਾ, ਉਹ ਵੀ ਸਾਨੂੰ ਕਰ ਸਕਦੇ ਸੀ ਇਮਾਨਦਾਰੀ ਦੇ ਅਵਾਰਡ 'ਚ, ਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਇਮਾਨਦਾਰੀ ਦੇ ਅਵਾਰਡ ਦਿੱਤੇ ਆ। ਹਾਲਾਂਕਿ ਉਹਨਾਂ ਦਾ ਨੇਟਿਵ ਸੂਬਾ ਹੋਰ ਹੁੰਦਾ ਸੀਗਾ, ਲੇਕਿਨ ਉਹਨਾਂ ਨੂੰ ਕੈਡਰ ਇੱਥੇ ਅਲਾਟ ਹੋਇਆ ਤੇ ਇੱਥੇ ਹੀ ਸਾਰੀ ਉਮਰ ਉਹਨਾਂ ਨੇ ਆਪਦੀ ਜੌਬਾਂ ਕੀਤੀ।